ਆ ਭਾਈ, ਅਗਲੇ ਪਾਸੇ ਗੱਡੀ ਨੂੰ ਜਾਣ ਵਾਸਤੇ ਰਸਤਾ ਦਿਓ ਮੇਰੇ ਵੀਰ, ਗੱਡੀ ਨੂੰ ਜਾਣ ਵਾਸਤੇ ਰਸਤਾ ਦਿਓ। ਆਹ ਸ਼ੀਸ਼ੇ ਵਾਲੀ ਗੱਡੀ ਜਿਹੜੀ ਆ ਭਾਈ, ਇਹਨੂੰ ਜਾਣ ਵਾਸਤੇ ਰਸਤਾ ਦਿਓ। ਜਾਣ ਦਿਓ ਜੀ, ਜਾਣ ਦਿਓ, ਜਾਣ ਦਿਓ, ਜਾਣ ਦਿਓ ਜੀ। ਹਾਂ, ਆਉਣ ਦੇ ਭਾਈ, ਦਰਬਾਰ ਬਹੁਤ ਵਧੀਆ, ਆਉਣ ਦੇ।
उसको फिर ये फोन दे दूंगा तेरी को।
ਦੂਸਰੀ ਸਾਈਡ ਜਾਣ ਦਿਓ, ਜਾਣ ਦਿਓ, ਜਾਣ ਦਿਓ। ਕਰਦੇ ਸਿੱਧੀ। ਹਾਂ, ਠੀਕ ਆ, ਕਰਦੇ ਸਿੱਧੀ ਭਾਈ, ਕਰਦੇ, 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 ਕਰਦੇ ਸਿੱਧੀ, ਕਰਦੇ ਸਿੱਧੀ, ਕਰਦੇ ਸਿੱਧੀ, ਕਰਦੇ। ਠੀਕ ਆ, ਸਿੱਧੀ ਕਰਦੇ। ਓਕੇ ਓਕੇ, ਠੀਕ ਆ, ਬਹੁਤ ਵਧੀਆ, ਬਹੁਤ ਵਧੀਆ। ਭਾਈ ਰਹਿਣ ਦਿਓ ਗੱਡੀ, ਠੀਕ ਆ, ਇਸੇ ਜਗ੍ਹਾ ਤੇ ਰਹਿਣ ਦਿਓ ਹੁਣ।
ਹੈਲੋ, ਹਾਂਜੀ ਪ੍ਰਧਾਨ ਜੀ, ਯੁਵਾ ਤਾਂ ਦਿਖ ਹੀ ਨਹੀਂ ਰਹੇ।
ਠੀਕ ਹੀ ਕਿਸੇ ਵੀ ਬੰਦੇ ਦਾ ਪੈਰ ਨਾ ਤਾਰ ਦੇ ਵਿੱਚ ਫਸੇ, ਕੋਈ ਡਿੱਗ ਨਾ ਪਵੇ, ਕੋਈ ਸੱਟ ਨਾ ਕਿਸੇ ਨੂੰ ਲੱਗ ਜਾਵੇ। ਉਹ ਆਪਣੇ ਕੋਲ ਹੈ।
ਹਾਂ।
ਬਲਵੰਤ ਸਿੰਘ ਜੀ ਬਹਿਰਾਮ ਕੇ ਆਏ।
ਇਸ ਕਰਕੇ ਵੀਰੋ, ਅੱਜ ਅਸੀਂ ਦੱਬ ਕੇ ਕਹਿੰਦੇ ਆ, ਜਦੋਂ ਮੀਡੀਆ ਦੇ ਵਿੱਚ ਗੱਲ ਆਉਂਦੀ ਹੈ ਤੇ ਜਦੋਂ ਉਹਨਾਂ ਨੇ ਕਿਹਾ ਕਿ ਭਾਈ ਜਿਹੜਾ ਡੀਜੀਪੀ ਹਰਿਆਣੇ ਦਾ, ਉਹਨੇ ਚਿੱਠੀ ਲਿਖੀ ਹੈ ਕਿ ਭਾਈ ਆਪਣੇ ਜਿਹੜੇ ਯੰਤਰ ਲੈ ਕੇ ਆਏ ਨੇ ਕਿਸਾਨ ਪਿੱਛੇ ਨੂੰ ਕਰ ਲੈਣ, ਇਹ ਸੜਕਾਂ ਤੇ ਨਾ ਲੈ ਕੇ ਆਉਣ, ਤੇ ਫਿਰ ਅਸੀਂ ਉਹਨਾਂ ਨੂੰ ਕਿਹਾ ਸਾਡੀ ਹੈ ਸੜਕ ਦਾ ਕੱਲਾ ਖੱਟਰ ਮਾਲਕ ਨਹੀਂ ਬਣ ਗਿਆ, ਉਹਦੇ ਪਿਓ ਨੇ ਰਜਿਸਟਰੀ ਨਹੀਂ ਕਰਾਈ ਉਹਦੇ ਨਾਲ। ਇਸ ਕਰਕੇ ਸਬਰ ਦੇ ਨਾਲ ਜਾਣਾ ਹੈ। ਇਹ ਸਾਡੀ।
ਜੇਬ 'ਚ ਪਾ ਲਓ ਰੂੰ ਆਪਦੀ, ਹੁਣੇ ਭਾਵੇਂ ਨਾ ਲਾਓ, ਜਦੋਂ ਤੁਸੀਂ ਗਾਹਾਂ ਵਧਣਾ ਉਦੋਂ ਰੂੰ ਦੇ ਫੰਬੇ ਦੋ ਦੋ ਕੰਨਾਂ 'ਚ ਪਾ ਲਓ, ਜਿਵੇਂ ਆਪਾਂ ਕੰਨ ਡੁੱਲਣ ਤੋਂ ਪਾਉਂਦੇ ਹੁੰਦੇ ਆ। ਉਦੋਂ ਗਾਹਾਂ ਧੂੰਆਂ ਚੱਲ ਭਾਵੇਂ ਤੁਸੀਂ ਮਾਸਕ ਪਾਏ ਹੋਏ ਆ, ਫਿਰ ਵੀ ਕੁਛ ਨਾ ਕੁਛ ਧੂੰਆਂ ਅੰਦਰ ਜਾ ਵੜਦਾ ਥੋੜਾ ਬਹੁਤਾ, ਤੁਹਾਨੂੰ ਘਬਰਾਹਟ ਨਾ ਹੋਵੇ। ਲੂਣ ਆ ਜਿਹੜਾ, ਉਹ ਸਭ ਤੋਂ ਸਸਤਾ ਤਰੀਕਾ ਲੂਣ ਦੀ, ਜੇਬਾਂ 'ਚ ਪਾ ਲਓ ਥੋੜਾ ਥੋੜਾ ਲੂਣ, ਦੋਨੋਂ ਚੁੰਡੀਆਂ ਅੰਦਰ ਨਹੀਂ ਲੰਘਾਉਣਾ, ਉਹ ਚੱਟਣਾ ਇਕੱਲਾ, ਚੱਟ ਕੇ ਥੁੱਕ ਦੇਣਾ ਬਾਹਰ, ਤਾਂ ਤੁਹਾਡਾ ਤੁਹਾਡਾ ਜਿਹੜਾ ਉਹ ਘਬਰਾਹਟ ਆਉਂਦੀ ਹੈ, ਅੱਥਰੂ ਗੈਸ ਦੇ ਨਾਲ ਸਾਹ ਘੁੱਟਦਾ ਹੈ, ਦਮ ਘੁੱਟਦਾ, ਉਹ ਦਮ ਘੁੱਟਣੋਂ ਹਟ ਜਾਊਗਾ।
ਜਿਵੇਂ ਇੱਥੇ ਆਗੂਆਂ ਦਾ ਅੱਗੇ ਜਾਣ ਦਾ ਜੋ ਪ੍ਰੋਗਰਾਮ ਬਣਦਾ ਹੈ, ਉਹਨਾਂ ਦੇ ਪਿੱਛੇ ਸਾਰਿਆਂ ਨੇ ਨਹੀਂ ਜਾਣਾ। ਜਿਵੇਂ ਜਿਵੇਂ ਤੁਹਾਨੂੰ ਤੁਹਾਡੀ ਆਗੂ ਟੀਮ ਨਹੀਂ ਬੇਨਤੀਆਂ ਮੰਨੋ, ਜਿਵੇਂ ਜਿਵੇਂ ਤੁਹਾਨੂੰ ਬੇਨਤੀਆਂ ਕਰਾਂਗੇ ਉਸ ਤਰ੍ਹਾਂ ਅੱਗੇ ਵਧਣਾ। ਇਹ ਜੋਸ਼ ਦੇ ਨਾਲ ਹੋਸ਼ ਬਣਾ ਕੇ ਰੱਖਣੀ ਹੈ ਤੇ ਇਸ ਗੱਲ ਨੂੰ ਮੰਨ ਕੇ ਅਸੀਂ ਕਾਮਯਾਬੀ ਹਾਸਲ ਕਰਨੀ ਹੈ। ਸੋ ਕਈਆਂ ਗੱਲਾਂ ਦੇ ਉੱਤੇ ਸਾਰੇ ਸਾਡੇ ਭਰਾ ਫੁੱਲ ਚੜਾਉਣ। ਜਿਸ ਤਰ੍ਹਾਂ ਡਿਊਟੀਆਂ ਨੇ, ਉਹਨਾਂ ਡਿਊਟੀਆਂ ਦੇ ਉੱਤੇ ਸਾਰੇ ਭਰਾ ਆਪਦੀ ਆਪਦੀ ਜ਼ਿੰਮੇਵਾਰੀ ਤੇ ਗੋਲਿਆਂ ਨੂੰ ਕੰਟਰੋਲ ਕਰਨ ਵਾਸਤੇ ਉਹ ਵੀ ਜ਼ਿੰਮੇਵਾਰੀ ਸਾਂਭਣ। ਹੋਰ ਜਿਹੜਾ ਦੂਜਾ ਪੱਖ ਹੈ ਰਸਤੇ ਦਾ, ਆ ਜਿਹੜੇ ਸਾਈਡਾਂ।